ਜਾ ਰਿਹਾ।
ਪੰਦਰਾਂ ਅਗਸਤ ਨੂੰ ਲੈ ਕੇ ਅਸੀਂ ਸਿਕਿਉਰਿਟੀ ਦੇ ਜਿਹੜੇ ਹੈਗੇ ਪੁਖਤਾ ਇੰਤਜ਼ਾਮ ਕੀਤੇ ਆ। ਹੁਸ਼ਿਆਰਪੁਰ ਦੇ ਵਿੱਚ ਫਲੈਗ ਮਾਰਚ ਰੱਖਿਆ ਹੋਇਆ। ਵੈਸੇ ਰੇਂਜ ਦੇ ਵਿੱਚ, ਜਲੰਧਰ ਰੂਰਲ ਦੇ ਵਿੱਚ, ਅ, ਕਪੂਰਥਲੇ ਦੇ ਵਿੱਚ ਸਾਰੇ ਫਲੈਗ ਫਲੈਗ ਮਾਰਚ ਚੱਲ ਰਹੇ ਆ ਔਰ ਇੱਥੇ ਅੱਜ ਅ, ਇਹਨਾਂ ਦੇ ਸਬ ਡਿਵੀਜ਼ਨਲ ਲੈਵਲ ਤੇ ਵੀ ਫਲੈਗ ਮਾਰਚ ਚੱਲ ਰਹੇ ਆ। ਅ, ਤਕਰੀਬਨ ਪੰਦਰਾਂ ਅਗਸਤ ਨੂੰ ਲੈ ਕੇ ਹਜ਼ਾਰ ਦੇ ਕਰੀਬ ਜਿਹੜਾ ਮੁਲਾਜ਼ਮ ਹੈਗਾ, ਉਹ ਫੋਰਸ ਉਹ ਮੋਬਿਲਾਈਜ਼ ਕੀਤੀ ਹੈ। ਇਸ ਤੋਂ ਇਲਾਵਾ ਪੰਦਰਾਂ ਜੀਓਜ਼ ਏਰੀਆ ਨੂੰ ਡੋਮੀਨੇਟ ਕਰਨਗੇ ਔਰ ਰਾਤ ਦੀ ਸਾਡੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਚੱਲ ਰਹੀ ਹੈ, ਜਿਹਦੇ ਜਿਹਦੇ ਵਿੱਚ ਰੋਜ਼ ਅ, ਦੋ ਜੀਓਜ਼ ਬਾਹਰ ਨਿਕਲਦੇ ਆ, ਦੋ ਸੌ ਦੇ ਕਰੀਬ ਮੁਲਾਜ਼ਮ ਹੁੰਦਾ ਔਰ ਰੇਂਜ ਆਫਿਸ ਤੋਂ ਵੀ ਇੱਕ ਜਿਹੜਾ ਹੈਗਾ ਜੀਓ ਡਿਪਿਊਟ ਹੁੰਦਾ ਹੈਗਾ।
ਸਰ, ਕਿੰਨੇ ਕੁ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ ਨੇ ਪੰਦਰਾਂ ਅਗਸਤ ਨੂੰ?
ਪੰਦਰਾਂ ਅਗਸਤ ਨੂੰ ਲੈ ਕੇ ਜਿਵੇਂ ਮੈਂ ਦੱਸਿਆ, ਹਜ਼ਾਰ ਦੇ ਕਰੀਬ ਕਰੀਬ ਮੁਲਾਜ਼ਮ ਤਾਇਨਾਤ ਹੈਗਾ ਔਰ ਅਸੀਂ ਏਰੀਆ ਨੂੰ ਡੋਮੀਨੇਟ ਕਰਕੇ ਰੱਖਿਆ ਹੋਇਆ ਹੈ ਔਰ ਇਹ ਅਗਲੇ ਤਿੰਨ ਦਿਨ ਤੱਕ, ਜਦ ਤੱਕ ਅ, ਪ੍ਰੋਗਰਾਮ ਸਹੀ ਤਰੀਕੇ ਨਾਲ ਠੀਕ ਅ, ਖਤਮ ਨਹੀਂ ਹੋ ਜਾਂਦਾ, ਇਹ ਡੋਮੀਨੇਸ਼ਨ ਐਕਸਰਸਾਈਜ਼ਸ ਕੰਟੀਨਿਊ ਰਹਿਣਗੀਆਂ।
ਸਰ, ਨਾਲ ਲੱਗਦਾ ਹਿਮਾਚਲ ਦਾ ਜਿਹੜਾ ਇਲਾਕਾ ਹੈ ਕਾਫੀ ਜਿਹੜਾ ਉਧਰੋਂ ਦੀ ਆਉਣ ਜਾਣ ਲੱਗਾ ਰਹਿੰਦਾ, ਉਸ ਤੇ ਨਾਕਾਬੰਦੀ?
ਸਾਡੇ ਤਕਰੀਬਨ I think ਗਿਆਰਾਂ ਇੰਟਰਸਟੇਟ ਨਾਕੇ ਹੈਗੇ ਆ।
ਗਿਆਰਾਂ ਇੰਟਰ
ਇਸ ਤੋਂ ਇਲਾਵਾ ਸਿਟੀ ਸੀਲਿੰਗ ਸੀਲਿੰਗ ਪੁਆਇੰਟਸ ਹੈ ਔਰ ਇਹ ਰੈਗੂਲਰ ਹੈੱਡਕੁਆਰਟਰਸ ਤੋਂ ਵੀ ਰੋਜ਼ ਪ੍ਰੋਗਰਾਮ ਨਿਕਲਦੇ ਆ ਏਰੀਆ ਡੋਮੀਨੇਸ਼ਨ ਦੇ ਤੇ ਅ, ਉਸ ਦਾ ਅਸੀਂ ਖਾਸ ਪ੍ਰਬੰਧ ਕੀਤਾ ਹੋਇਆ।
ਇੱਕ ਸਰ, ਨਸ਼ੇ ਖਿਲਾਫ ਬੜੀ ਅੱਛੀ ਮੁਹਿੰਮ ਚੱਲ ਰਹੀ ਹੈ, ਜ਼ਿਲ੍ਹਾ ਪੁਲਿਸ ਬਹੁਤ ਮਤਲਬ ਕੀਤਾ। ਹੁਣ ਤੁਸੀਂ ਨਇਆ ਚਾਰਜ ਸੰਭਾਲਿਆ ਸਰ ਜਲੰਧਰ ਰੇਂਜ ਦਾ, ਤੁਹਾਡੇ ਸਰ ਕੀ ਮਤਲਬ ਔਰ?
ਐਕਚੁਅਲੀ ਮੇਰੇ ਹਿਸਾਬ ਨਾਲ ਜਿਹੜਾ ਕ੍ਰਾਈਮ ਹੈ, ਉਹ ਹੈਬਿਚੁਅਲ ਅਫੈਂਡਰ ਕ੍ਰਾਈਮ ਕਰਦਾ ਹੈ। ਅ, ਅਸੀਂ ਲਿਸਟਾਂ ਤਿਆਰ ਕੀਤੀਆਂ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਤਕਰੀਬਨ ਛੇ ਸੌ ਨੱਬੇ ਦੇ ਕਰੀਬ ਜਿਹੜੇ ਮੁਲਜ਼ਮ ਹੈਗੇ ਆ ਹੈਬਿਚੁਅਲ ਅਫੈਂਡਰਸ, ਉਹ ਬਾਹਰ ਆਏ ਆ ਪਿਛਲੇ ਤਿੰਨ ਮਹੀਨਿਆਂ 'ਚ। ਰੇਂਜ ਦੇ ਅਗਰ ਰੇਂਜ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਦੋ ਢਾਈ ਸੌ ਅ, ਜਿਹੜੇ ਹੈਗੇ ਮੁਲਜ਼ਮ ਹੈਗੇ ਆ। ਇਹਨਾਂ ਤੇ ਸਾਨੂੰ ਸਰਵੇਲੈਂਸ ਰੱਖਣ ਦੀ ਲੋੜ ਹੈ ਕਿਉਂਕਿ ਬਾਰ-ਬਾਰ ਅੱਸੀ ਪਰਸੈਂਟ ਜਿਹੜਾ ਕ੍ਰਾਈਮ ਹੈ, ਉਹ ਬੰਦੇ ਕਰਦੇ ਆ ਜਦੋਂ ਬੇਲ ਬੇਲ ਆਊਟ ਹੋ ਜਾਂਦੇ ਆ, ਬੇਲ ਤੋਂ ਬਾਹਰ ਆ ਜਾਂਦੇ ਆ। ਤਾਂ ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ, ਉਹਨਾਂ ਨੂੰ ਥਾਣੇ ਬੁਲਾ ਕੇ ਚੈੱਕ ਕੀਤਾ ਜਾਏਗਾ। ਸਾਡੇ ਅਫਸਰ ਜਿਹੜੇ ਹੈਗੇ ਏਰੀਆ 'ਚ ਨਿਕਲ ਕੇ ਉਹਨਾਂ ਨੂੰ ਚੈੱਕ ਕਰਨਗੇ ਔਰ ਜੇ ਕੋਈ ਬੰਦਾ ਦੁਬਾਰਾ ਤੋਂ ਕ੍ਰਾਈਮ ਕਰਦਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿੱਤਾ ਜਾਏਗਾ।
ਠੀਕ ਹੈ ਸਰ, thank you.
ਠੀਕ ਹੈ, ਮਾਰਚ ਕਰ।